ਇੱਕ ਪਾਸੇ ਪਾਸਟਰ ਬਜਿੰਦਰ ਸਿੰਘ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਉਹਨਾਂ ਦੇ ਖਿਲਾਫ ਪਰਚੇ ਦਰਜ ਹੋ ਰਹੇ ਨੇ, ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਉੱਥੇ ਹੀ ਹੁਣ ਪਾਸਟਰ ਬਜਿੰਦਰ ਦੇ ਪੈਰੋਕਾਰ ਲਗਾਤਾਰ ਉਹਨਾਂ ਦੇ ਹੱਕ ਵਿੱਚ ਗੱਲਾਂ ਕਰ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਦੇ ਹੱਕ ਵਿੱਚ ਪੁਲਿਸ ਦੇ ਨਾਲ ਵੀ ਵਿਗੜਦੇ ਹੋਏ ਨਜ਼ਰ ਆਏ ਨੇ। ਇੱਥੋਂ ਤੱਕ ਕਿ ਪੈਰੋਕਾਰਾਂ ਵੱਲੋਂ ਪੁਲਿਸ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਇਸ ਰਣਜੀਤ ਕੌਰ ਵੱਲੋਂ ਜਾਂ ਹੋਰਾਂ ਵੱਲੋਂ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕੀਤੀ ਗਈ ਹੈ, ਪੁਲਿਸ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੀ? ਉਹਨਾਂ ਨੇ ਚੋਰੀਆਂ ਕੀਤੀਆਂ ਨੇ। 1 ਕਰੋੜ ਰੁਪਏ ਦੇ ਕਰੀਬ ਦੀ ਚੋਰੀ ਦੀ ਗੱਲ ਦਾ ਜ਼ਿਕਰ ਵੀ ਹੋਇਆ ਹੈ। ਜਦੋਂ ਇਹ ਸਭ ਕੁਝ ਮਾਮਲਾ ਵਿਗੜਿਆ ਤੇ ਪੁਲਿਸ ਨੇ ਇਹਨਾਂ ਲੋਕਾਂ ਤੋਂ ਸ਼ਿਕਾਇਤ ਲਈ ਅਤੇ ਕਾਰਵਾਈ ਕਰਨ ਦੀ ਗੱਲ ਆਖੀ ਹੈ। ਇਸ ਤੋਂ ਪਹਿਲਾਂ ਉਸ ਔਰਤ ਦਾ ਬਿਆਨ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹ ਕਹਿੰਦੇ ਨੇ ਕਿ ਚਰਚ ਵਿੱਚ ਹਮੇਸ਼ਾ ਇਹੀ ਹੁੰਦਾ ਹੈ, ਜੇਕਰ ਮੁੰਡਾ ਵਿਰੋਧ ਕਰਦਾ ਹੈ ਤਾਂ ਉਸ ਨੂੰ ਬਲਾਤਕਾਰ ਦੇ ਕੇਸ ਵਿੱਚ ਫਸਾ ਦਿੱਤਾ ਜਾਂਦਾ ਹੈ ਤੇ ਜੇਕਰ ਕੋਈ ਕੁੜੀ ਵਿਰੋਧ ਕਰਦੀ ਹੈ ਤਾਂ ਉਸ ਦੇ ਉੱਤੇ ਚੋਰੀਆਂ ਦੇ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ। ਤੇ ਹੁਣ ਉਹੀ ਚੋਰੀ ਦੇ ਇਲਜ਼ਾਮ ਦੀ ਗੱਲ ਇੱਥੇ ਹੋਣ ਲੱਗ ਪਈ ਹੈ।
ਮਤਲਬ ਕੀ ਫੈਸਲਾ ਹੋਇਆ ਹੁਣ ਤੁਸੀਂ ਧਰਨਾ ਦਿੱਤਾ ਸੀ?
ਫੈਸਲਾ ਜੀ ਦੇਖੋ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ, ਜੋ ਅਸੀਂ 25 ਫਰਵਰੀ 2025 ਨੂੰ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨੇ ਜਿਹੜੀ ਚਰਚੋਂ ਚੋਰੀ ਕੀਤੀ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਇਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਇੱਕ ਮੰਥ ਹੋ ਗਿਆ ਆ, ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ। ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ, ਕਿਉਂਕਿ ਪ੍ਰੋਫਟ ਜੀ ਦੀ ਆਲਰੇਡੀ ਜਿਹੜੀ ਆ ਇਹ ਕੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ, ਔਰ 28 ਤਰੀਕ ਤੋਂ ਪਹਿਲਾਂ ਇਹ ਇਹੋ ਜਿਹੀਆਂ ਇਦਾਂ ਦੀਆਂ ਮਨਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਆ। ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ, ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਕੇਸ ਦੀ ਪ੍ਰੋਪਰ ਇਨਵੈਸਟੀਗੇਟ, ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਜਾਵੇ, ਇਹ ਜਿਹੜੀ ਅਣਗਹਿਲੀ ਵਰਤੀ ਗਈ ਆ, ਕਿਉਂਕਿ ਐਸਐਚਓ ਨੇ ਇਹ ਪਹਿਲਾਂ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਗੱਲ ਨਹੀਂ ਹੋਣੀ ਸੀ। ਲੇਕਿਨ ਹੁਣ ਅਸੀਂ ਕਿਹਾ ਵੀ ਜਿਹੜਾ ਐਸਐਚਓ ਤੇ ਨਾਲ ਵੀ ਸਖਤੀ ਵਰਤੀ ਜਾਵੇ। ਜਿਹੜਾ ਆਈਓ ਲੱਗਾ ਸੀ, ਉਹਨੇ ਇੱਕ ਮੰਥ ਤੋਂ ਕੋਈ ਪਰਵਾਨਾ ਨਹੀਂ ਘੱਲਿਆ ਔਰ ਕੋਈ ਪਰਵਾਨਾ ਨਹੀਂ ਕੀਤਾ, ਕੋਈ ਉਹਨਾਂ ਨੂੰ ਸੱਦਿਆ ਨਹੀਂ। ਲੇਕਿਨ ਹੁਣ ਇੱਕ ਮੰਥ ਤੋਂ ਵੀ ਉਹ ਜਿਹੜਾ ਕੇਸ ਪੈਂਡਿੰਗ ਪਿਆ ਸੀ, ਹੁਣ ਪ੍ਰਸ਼ਾਸਨ ਨੇ ਕਿਹਾ ਵੀ ਇਹ ਤੁਰੰਤ ਜਿਹੜਾ ਇਹ ਕੱਲ੍ਹ ਨੂੰ ਜਿਹੜਾ ਆ ਉਹਨੂੰ ਪ੍ਰੋਪਰ ਜਿਹੜੀ ਸਾਡੇ ਤੱਕ ਜਿਹੜੇ ਹੁਣ ਉੱਚ ਅਧਿਕਾਰੀ ਉਹਨਾਂ ਉੱਤੇ ਲਾਤਾ ਡੀਐਸਪੀ ਨੂੰ, ਉਹ ਦਰਖਾਸਤ ਮਾਰਕ ਕਰ ਦਿੱਤੀ ਗਈ ਆ ਵੀ ਜਲਦੀ ਉਹਨਾਂ ਉੱਤੇ ਪਰਚਾ ਦਰਜ ਹੋ ਜਾਏਗਾ ਜੋ ਵੀ।
ਜਿਨ੍ਹਾਂ ਤੇ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਸੀ ਵੀ ਇਹਨਾਂ ਨੇ ਚੋਰੀ ਵੀ ਕਰ ਲਿਆ ਔਰ ਪੈਸਾ ਵੀ ਇਹਨਾਂ ਨੇ ਉੱਪਰ ਸਮਾਨ ਵੀ ਚੋਰੀ ਕੀਤਾ ਹੈ।
ਹਾਂਜੀ, ਹਾਂਜੀ।
ਉਹਦੇ ਸੰਬੰਧ ਵਿੱਚ ਕੀ ਬਣਿਆ?
ਉਹਦੇ ਸਬੰਧ ਦੇ ਵਿੱਚ ਅਸੀਂ ਇਹ ਕਿਹਾ ਪ੍ਰਸ਼ਾਸਨ ਨੂੰ ਵੀ ਜਿਹੜਾ ਇਹਨਾਂ ਵਿਅਕਤੀਆਂ ਨੇ ਤਕਰੀਬਨ 1 ਕਰੋੜ ਦੇ ਲਗਭਗ ਜਿਹੜਾ ਆ, ਜੋ ਸੁਣਨ ਦੇ ਵਿੱਚ ਆਇਆ ਆ, ਜੋ ਦੱਸਿਆ ਗਿਆ, ਜਿੱਦਾਂ ਸਾਡੇ ਜਿਹੜੇ ਚਰਚ ਦੇ ਜਿਹੜੇ ਸ਼ਰਧਾਲੂ ਆ ਦਾਨ ਚੰਦਾ ਦਿੰਦੇ ਸੀ, ਵੀ ਉਹਨਾਂ ਨੇ 1 ਕਰੋੜ ਦਾ ਜਿਹੜਾ ਆ ਉੱਥੋਂ ਜਿਹੜੀ ਚੋਰੀ ਕੀਤੀ, ਠੱਗੀ ਕੀਤੀ, ਔਰ ਉਹ ਜਿਹੜੀ ਆ ਅਸੀਂ ਉਹ ਸਾਰੇ ਜਿਹੜੇ ਸਬੂਤ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਦੇ ਦਿੱਤੇ ਗਏ ਆ। ਔਰ ਪ੍ਰਸ਼ਾਸਨ ਨੇ ਹੁਣ ਸਾਨੂੰ ਇਹ ਗੱਲ ਕਿਹਾ ਵੀ ਇਹ ਜਿਹੜਾ ਹੁਣ ਝੂਠੀ, ਤੁਸੀਂ ਇਹ ਦੇਖੋ, ਜਿਹੜੇ ਇਹ ਜਿਹੜਾ ਫਰਵਰੀ ਤੋਂ ਚੱਲਦਾ ਆ, 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਇੱਕ ਇਹਨਾਂ ਨੇ ਪਹਿਲਾਂ ਹੀ ਪ੍ਰੀ ਪਲੈਨਿੰਗ ਕੀਤੀ ਹੋਈ ਸੀ ਵੀ ਪ੍ਰੋਫਟ ਜੀ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੇ ਲਈ, ਬੁਰਾ ਅਸਰ ਪਾਉਣ ਦੇ ਲਈ ਹੀ ਇਹ ਸਾਰੀਆਂ ਪਲੈਨਿੰਗਾਂ ਖੇਡੀਆਂ ਜਾ ਰਹੀਆਂ ਸੀ। ਲੇਕਿਨ ਜੇ ਉਹ ਤਾਂ ਇਹ ਸੋਚਦੇ ਵੀ ਸ਼ਾਇਦ ਪਰਚਾ ਦਰਜ ਕਰਾ ਦਿੱਤਾ ਗਿਆ, ਪ੍ਰੋਫਟ ਜੀ ਨੂੰ ਅਰੈਸਟ ਪੈ ਜਾਏਗੀ। ਐਦਾਂ ਨਹੀਂ, ਪਰਚੇ ਦਰਜ ਹੋ ਜਾਂਦੇ ਆ ਲੇਕਿਨ ਅਰੈਸਟ ਨਹੀਂ ਪੈਂਦੀ ਇੱਦਾਂ। ਅਰੈਸਟ ਲਈ ਉਹਦੇ ਲਈ ਪਹਿਲਾਂ ਉਹਦੀ ਜਾਂਚ ਹੁੰਦੀ ਆ। ਕਈ ਲੋਕ ਇਦਾਂ ਕਿ ਸੋਸ਼ਲ ਮੀਡੀਆ ਤੇ ਵੀ ਪਰਚਾ ਦਰਜ ਹੋ ਗਿਆ ਪ੍ਰੋਫਟ ਜੀ ਤੇ, ਜਿਹੜੇ ਉਹਨਾਂ ਨੂੰ ਅਰੈਸਟ ਪੈ ਜਾਏਗੀ। ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਤਿੰਨ ਜਿਹੜੇ ਪਰਵਾਨੇ ਵੀ ਘੱਲਣੇ ਪੈਣੇ ਆ। ਉਹ ਹੁਣ ਪ੍ਰਸ਼ਾਸਨ ਸਾਨੂੰ ਉਹਨਾਂ ਨੇ SIT ਵੀ ਬਿਠਾ ਦਿੱਤੀ ਗਈ ਆ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਵੀ ਕੀਤੀ ਜਾਏਗੀ। ਅਸੀਂ ਤਾਂ ਕਿਹਾ ਵੀ ਸਾਨੂੰ ਵੀ ਭਾਵੇਂ ਪਰਵਾਨੇ, ਤੁਸੀਂ ਉਹਨਾਂ ਨੂੰ ਪਰਵਾਨੇ ਤਾਂ ਘੱਲੇ ਨਹੀਂ, ਅਸੀਂ ਤਾਂ ਪਰਵਾਨੇ ਤੁਸੀਂ ਪਹਿਲੇ ਹੀ ਦਿਓ, ਅਸੀਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀ ਆਪਣੀ ਜਿਹੜੀ ਜੋ ਵੀ ਸਾਡੇ ਨਾਲ ਘਟਨਾ ਘਟੀ ਆ, ਜੋ ਵੀ ਸਾਡੇ ਨਾਲ ਠੱਗੀ ਹੋਈ ਆ, ਅਸੀਂ ਤਾਂ ਸਾਨੂੰ ਤਿੰਨ ਪਰਵਾਨੇ ਦੇਣ ਦੀ ਲੋੜ ਨਹੀਂ। ਅਸੀਂ ਤਾਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀਆਂ ਸਬੂਤਾਂ ਸਮੇਤ ਜਿਹੜੀਆਂ ਉਹ ਚੀਜ਼ਾਂ ਪੇਸ਼ ਕਰ ਦੇਵਾਂਗੇ ਤੁਹਾਡੇ ਅੱਗੇ। ਲੇਕਿਨ ਹੁਣ ਪ੍ਰਸ਼ਾਸਨ ਨੂੰ ਅਸੀਂ ਸਾਰੇ ਸਬੂਤ ਵੀ ਦਿਖਾਏ ਆ, ਪ੍ਰਸ਼ਾਸਨ ਕਹਿੰਦਾ ਵੀ ਸਾਨੂੰ 24 ਘੰਟੇ ਦਾ ਸਮਾਂ ਦਿੱਤਾ ਜਾਏ ਔਰ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਨਾਮ ਕੀ?
ਮੇਰਾ ਨਾਮ ਸੁਰਜੀਤ ਸਿੰਘ ਥਾਪਰ ਹੈ ਜੀ।
ਠੀਕ ਹੈ।
ਉਹਨਾਂ ਨੇ ਪ੍ਰਦਰਸ਼ਨ ਕੀਤਾ ਸੀ, ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਤੇ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਵੱਲੋਂ?
ਦੇਖੋ ਜੀ, ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਉਹਨਾਂ ਨੂੰ ਅਸੀਂ ਸਮਝਾਇਆ ਸੀਗਾ ਵੀ ਹਾਂ ਵੀ ਪੀਸਫੁਲ ਆਪਣਾ ਜਿਹੜਾ ਰੱਖੋ। ਉਹਨਾਂ ਨੇ ਵੀ ਚਲੋ ਸਾਡੀ ਗੱਲ ਮੰਨ ਕੇ ਪੀਸਫੁਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਹਾਂ ਵੀ ਠੀਕ ਹੈ, ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਹੈ, ਆਪਣੀ ਜਿਹੜੀਆਂ ਰਿਪਰੈਜ਼ੈਂਟੇਸ਼ਨ ਦਿੱਤੀਆਂ, ਉਹਦੇ 'ਚ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ। ਇੱਕ ਸਿਟ ਕਨਸਟੀਟਿਊਟ ਕੀਤੀ ਜਾਊਗੀ ਵੀ ਜਿਹੜੀ ਇਹਨਾਂ ਦੇ ਜਿਹੜੀ ਵੀ ਗ੍ਰੀਵੇਂਸਸ ਹੈਗੀਆਂ ਉਹਨਾਂ ਨੂੰ ਐਡਰੈਸ ਕਰੂਗੀ ਤੇ ਜਿਹੜੀਆਂ ਵੀ ਇਹਨਾਂ ਦੀਆਂ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੇਂਟ ਹੈਗੀਆਂ, ਉਹਨੂੰ ਜਲਦੀ ਤੋਂ ਜਲਦੀ ਨਿਪਟਾ ਕੇ ਉਹਨਾਂ ਨੂੰ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਊਗਾ। Thank you.
ਜਿਹੜਾ ਬਲਜਿੰਦਰ ਪਾਸਟਰ ਅਰੈਸਟ ਹੈ, ਫਿਲਹਾਲ ਦੀ ਜਿਹੜੀ ਸਟੇ ਕਰ ਦਿੱਤੀ ਗਈ ਹੈ?
ਇਹਦੇ ਲਈ ਕੋਈ ਕਮੈਂਟ ਨਹੀਂ ਹੈਗਾ, ਅਸੀਂ ਇੱਕ ਵਾਰੀ ਵੈਰੀਫਾਈ ਕਰਾਂਗੇ, ਫਿਰ ਦੱਸਾਂਗੇ। Thank you.